ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬੇਸਨ ਦੀ ਬਰਫੀ, ਉਹ ਵੀ ਬਿਨਾਂ ਚਾਸ਼ਨੀ ਤੋਂ। ਇਹ ਬਹੁਤ ਹੀ ਬਣ ਕੇ ਸਵਾਦ ਲੱਗਦੀ ਹੈ ਤੇ ਮੂੰਹ 'ਚ ਜਾਂਦੇ ਹੀ ਇੱਕਦਮ ਇਹ ਘੁਲ ਜਾਂਦੀ ਹੈ। ਤੇ ਇਹਦੇ ਵਾਸਤੇ ਸਾਨੂੰ ਚਾਹੀਦਾ ਹੈ 1 ਕੱਪ ਬੇਸਨ ਤੇ ਇੱਕ ਛੋਟਾ ਕੱਪ ਦੇਸੀ ਘਿਓ ਦਾ। ਤੁਸੀਂ ਘਿਓ ਇੱਥੇ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਮੈਂ ਕੜਾਈ ਰੱਖ ਲਈ ਹੈ, ਗਰਮ ਹੋ ਗਈ ਹੈ ਮੇਰੀ ਕੜਾਈ, ਤੇ ਇਹਦੇ ਵਿੱਚ ਅਸੀਂ ਘਿਓ ਐਡ ਕਰ ਦਾਂਗੇ। ਅਸੀਂ ਇਹਨੂੰ ਮੈਲਟ ਹੋਣ ਤੱਕ ਵੇਟ ਕਰਾਂਗੇ ਤੇ ਇਹਨੂੰ ਸਲੋ ਫਲੇਮ ਦੇ ਉੱਤੇ ਅਸੀਂ ਬਣਾਉਣਾ। ਸਾਰੀ ਬਰਫੀ ਨੂੰ ਅਸੀਂ ਸਲੋ ਫਲੇਮ ਦੇ ਉੱਤੇ ਹੀ ਬਣਾਉਣਾ। ਜਿੱਦਾਂ ਹੀ ਸਾਡਾ ਘਿਓ ਗਰਮ ਹੋ ਜਾਏ, ਉਹਦੇ ਵਿੱਚ ਅਸੀਂ ਐਡ ਕਰ ਦਾਂਗੇ ਬੇਸਨ। ਬੇਸਨ ਐਡ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਅਸੀਂ ਇਹਨੂੰ ਹੌਲੀ-ਹੌਲੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਅਸੀਂ ਵੇਸਣ ਇਹ ਸਲੋ ਫਲੇਮ ਦੇ ਉੱਤੇ ਹੀ ਭੁੰਨਣਾ। ਹਲੇ ਤੁਹਾਨੂੰ ਵੇਸਣ ਲੱਗ ਰਿਹਾ ਕਿ ਜਿੱਦਾਂ ਥੋੜਾ ਇਹ ਹਾਰਡ ਹੈ, ਬਟ ਇਹ ਜਿੱਦਾਂ ਜਿੱਦਾਂ ਚੰਗੀ ਤਰ੍ਹਾਂ ਭੁੱਜੀ ਜਾਊਗਾ, ਉੱਦਾਂ ਹੀ ਇਹ ਆਪਣਾ ਕੀ ਕਹਿੰਦੇ ਨੇ, ਇਹ ਥੋੜਾ ਢਿੱਲਾ ਹੋਈ ਜਾਏਗਾ। ਉਹਦੇ ਵਿੱਚ ਬਾਅਦ ਚੋਂ ਮੈਂ ਪਾਤੀ ਹੈ ਇਹਦੇ ਵਿੱਚ ਅੱਧਾ ਕੱਪ ਸੂਜੀ ਦਾ। ਇਹ ਪੂਰੀ ਤਰ੍ਹਾਂ ਆਪਸ਼ਨਲ ਹੈ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਇਹਨੂੰ ਪਾ ਸਕਦੇ ਹੋ, ਜੇ ਤੁਹਾਨੂੰ ਨਹੀਂ ਪਸੰਦ ਸੂਜੀ ਤੇ ਤੁਸੀਂ ਬਿਨਾਂ ਸੂਜੀ ਤੋਂ ਵੀ ਇਹਨੂੰ ਬਣਾ ਸਕਦੇ ਹੋ। ਸੂਜੀ ਐਡ ਕਰਨ ਤੋਂ ਬਾਅਦ ਮੈਂ ਇਹਨੂੰ 4 ਤੋਂ 5 ਮਿੰਟ ਤੱਕ ਭੁੰਨਾਂਗੀ। ਇਹਨੂੰ ਅਸੀਂ ਇਸ ਤਰੀਕੇ ਨਾਲ ਸਲੋ ਫਲੇਮ ਦੇ ਉੱਤੇ ਭੁੰਨਣਾ ਕਿ ਇਹ ਕੱਚੀ ਨਾ ਰਹਿ ਜਾਏ। ਵੇਸਣ ਤੇ ਘਿਓ ਜੇ ਤੁਹਾਨੂੰ ਵੱਧ ਘੱਟ ਲੱਗੇ ਤੇ ਤੁਸੀਂ ਆਪਣੇ ਜ਼ਰੂਰਤ ਦੇ ਹਿਸਾਬ ਨਾਲ ਥੋੜ੍ਹਾ-ਥੋੜ੍ਹਾ ਚਮਚੇ ਦੇ ਅਕੋਰਡਿੰਗ ਐਡ ਕਰ ਸਕਦੇ ਹੋ, ਜ਼ਿਆਦਾ ਨਹੀਂ। ਕਿਉਂਕਿ ਆਲਰੇਡੀ ਦੇਖੋ, ਜਦੋਂ ਆਪਾਂ ਭੁੱਜ ਜਾਂਦਾ ਸਾਡਾ ਵੇਸਣ ਇਹ ਸਾਰਾ, ਇਹ ਆਪਣੇ ਆਪ ਹੀ ਢਿੱਲਾ ਹੋ ਜਾਂਦਾ। ਤੇ ਇਹਨੂੰ ਆਪਾਂ ਸਲੋ ਫਲੇਮ ਤੇ ਹੀ ਬਣਾਉਣਾ, ਤੇਜ਼ ਫਲੇਮ ਤੇ ਜਾਂ ਮੀਡੀਅਮ ਤੇ ਬਣਾਇਆ ਤੇ ਸਾਡਾ ਵੇਸਣ ਸੜ ਜਾਏਗਾ। ਜਦੋਂ ਤੁਹਾਨੂੰ ਇਹਦਾ ਕਲਰ ਚੇਂਜ ਹੁੰਦਾ ਨਜ਼ਰ ਆ ਜਾਏ ਤੇ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਏ, ਤੇ ਸਮਝੋ ਕਿ ਸਾਡਾ ਵੇਸਣ ਹੈ ਜਿਹੜਾ ਉਹ ਤਿਆਰ ਹੈ। ਤੇ ਪਲੀਜ਼ ਜੋ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਭੁੰਨ ਲਾਂਗੇ, ਅਸੀਂ ਇਹਨੂੰ ਭੁੰਨੀ ਜਾਵਾਂਗੇ। ਤੇ ਇਹਦਾ ਜਿਹੜਾ ਬੇਸਨ ਬਰਫੀ ਬਣਾਉਣ ਦਾ ਜਿਹੜਾ ਮੇਨ ਇਹ ਹੁੰਦਾ ਕਿ ਸਾਡਾ ਜਿਹੜਾ ਵੇਸਣ ਆ ਉਹ ਕੱਚਾ ਨਾ ਰਵੇ। ਇਸੇ ਕਰਕੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਜੇ ਅਸੀਂ ਇਹਨੂੰ ਛੱਡ ਦਿੱਤਾ ਤੇ ਸਾਡਾ ਇਹ ਥੱਲੇ ਵੀ ਲੱਗ ਸਕਦਾ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਜਦੋਂ ਮੇਰਾ ਵੇਸਣ ਚੰਗੀ ਤਰ੍ਹਾਂ ਭੁੱਜ ਗਿਆ ਤੇ ਉਹਦੇ ਵਿੱਚ ਮੈਂ ਹੁਣ ਆਪਣਾ ਅੱਧਾ ਚਮਚਾ ਹਰੀ ਇਲਾਇਚੀ ਦਾ ਪਾਊਡਰ ਜਿਹੜਾ ਹੁੰਦਾ ਉਹ ਮਿਕਸ ਕਰਾਂਗੀ। ਉਹ ਮਿਕਸ ਕਰਕੇ ਤੇ ਮੈਂ ਇਹਨੂੰ ਚੰਗੀ ਤਰ੍ਹਾਂ 1 ਤੋਂ 2 ਮਿੰਟ ਆ ਜਿਹੜੇ ਉਹ ਮੈਂ ਇਹਨੂੰ ਚੰਗੀ ਤਰ੍ਹਾਂ ਹੋਰ ਭੁੰਨ ਲਾਂਗੀ। ਦੇਖੋ, ਮੇਰੇ ਵੇਸਣ ਦਾ ਜਿਹੜਾ ਕਲਰ ਆ ਉਹ ਇਸ ਤਰ੍ਹਾਂ ਦਾ ਹੋ ਗਿਆ ਥੋੜ੍ਹਾ ਜਿਹਾ, ਮਤਲਬ ਜਿਵੇਂ ਪਹਿਲਾਂ ਯੈਲੋਇਸ਼ ਟੋਨ ਦੇ ਵਿੱਚ ਸੀਗਾ, ਹੁਣ ਥੋੜ੍ਹਾ ਗੋਲਡਨ ਬਰਾਊਨ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ 1.5 ਕੱਪ ਦੇਸੀ ਖੰਡ ਲਈ ਹੈ, ਪੀਸੀ ਹੋਈ ਜਿਹੜਾ ਪਾਊਡਰ ਹੈ ਦੇਸੀ ਖੰਡ ਦਾ, ਮੈਂ ਉਹ ਲਿਆ।
ਤੁਸੀਂ ਚਾਹੋ ਇੱਥੇ ਜਿਹੜੀ ਮਰਜ਼ੀ ਖੰਡ ਲੈ ਸਕਦੇ ਹੋ। ਤੁਸੀਂ ਚਾਹੋ ਤਾਂ ਚੀਨੀ ਵੀ ਲੈ ਸਕਦੇ ਹੋ, ਉਹਨੂੰ ਤੁਸੀਂ ਘਰ ਵੀ ਪੀਸ ਸਕਦੇ ਹੋ ਉਹਦਾ ਪਾਊਡਰ ਬਣਾ ਕੇ, ਜਾਂ ਤੁਸੀਂ ਬਜ਼ਾਰੀ ਜਿਹੜਾ ਪਾਊਡਰ ਹੁੰਦਾ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਮੈਂ ਬਿਲਕੁਲ ਸਲੋ ਫਲੇਮ ਤੇ ਚੰਗੀ ਤਰ੍ਹਾਂ ਕਰਕੇ ਮਿਕਸ ਕਰ ਲਾਂਗੀ। ਇਹਨੂੰ ਮੈਂ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਮਿਕਸ ਕਰਦੀ ਰਵਾਂਗੀ ਕਿ ਜਿਹੜੀ ਅਸੀਂ ਇਹਦੇ ਵਿੱਚ ਖੰਡ ਪਾਈ ਹੈ, ਦੇਸੀ ਖੰਡ ਪਾਈ ਹੈ, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਏ। ਇਹਦਾ ਕਲਰ ਤੁਸੀਂ ਦੇਖ ਸਕਦੇ ਹੋ ਕਿ ਚੇਂਜ ਹੋ ਗਿਆ। ਦੇਸੀ ਖੰਡ ਮੇਰੇ ਕੋਲ ਪਈ ਸੀਗੀ, ਮੈਨੂੰ ਵਧੀਆ ਲੱਗਦੀ ਹੈ, ਇਸ ਕਰਕੇ ਮੈਂ ਪਾ ਲਈ। ਤੁਸੀਂ ਕੋਈ ਵੀ ਪਾ ਸਕਦੇ ਹੋ, ਕਲਰ ਇਹਦਾ ਸੋਹਣਾ ਹੀ ਆਊਗਾ। ਉਸ ਤੋਂ ਬਾਅਦ ਜਿਹਦੇ ਵਿੱਚ ਤੁਸੀਂ ਇਹਨੂੰ ਸ਼ਿਫਟ ਕਰਨਾ ਹੈ, ਇਹਦੀ ਬਰਫੀ ਬਣਾਉਣੀ ਹੈ, ਤੇ ਮੇਰੇ ਕੋਲ ਕੇਕ ਟਿਨ ਸੀਗਾ ਤੇ ਮੈਂ ਉਹਨੂੰ ਚੰਗੀ ਤਰ੍ਹਾਂ ਘਿਓ ਲਾ ਕੇ ਉਹਦੀ ਚੰਗੀ ਤਰ੍ਹਾਂ ਗਰੀਸਿੰਗ ਕਰ ਲਈ ਸੀ। ਤੁਸੀਂ ਕੁਝ ਵੀ ਲੈ ਸਕਦੇ ਹੋ, ਥਾਲੀ, ਜੋ ਤੁਹਾਡੇ ਕੋਲ ਅਵੇਲੇਬਲ ਆ। ਅਸੀਂ ਚੰਗੀ ਤਰ੍ਹਾਂ ਉਹਨੂੰ ਸ਼ਿਫਟ ਕਰਕੇ ਉਹਨੂੰ ਅੱਗੇ ਪ੍ਰੈਸ ਕਰ ਦਾਂਗੇ ਤੇ ਫਿਰ ਅਸੀਂ ਚੰਗੀ ਤਰ੍ਹਾਂ ਡੈਬ ਡੈਬ ਕਰਾਂਗੇ ਅਸੀਂ ਇੱਕ ਵਾਰ ਇਹਨੂੰ ਇਸ ਤਰ੍ਹਾਂ ਕਰਕੇ ਕਿ ਜਿਹੜੀ ਸਾਡੀ ਬਰਫੀ ਆ ਉਹ ਪੂਰੀ ਇਕੁਅਲ ਹੋ ਜੇ, ਉੱਚੇ ਜਿਵੇਂ ਆਹ ਵੇਸਣ ਉੱਚਾ ਰਹਿ ਜਾਂਦਾ ਹੈ, ਵੀ ਇਹ ਬਿਲਕੁਲ ਪਲੇਨ ਹੋ ਜੇ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਆਹ ਦੇਖੋ, ਇੱਦਾਂ ਕਰਨ ਤੋਂ ਬਾਅਦ ਅਸੀਂ ਇਹਨੂੰ ਇੱਦਾਂ ਇੱਦਾਂ ਕਰਕੇ ਹਿਲਾਵਾਂਗੇ ਕਿ ਸਾਡੀ ਆਹ ਦੇਖੋ ਬਿਲਕੁਲ ਇਕੁਅਲ ਹੋ ਜਾਏ, ਸਾਡੀ ਬਿਲਕੁਲ ਬਰਾਬਰ ਹੋ ਗਈ ਹੈ। ਤੇ ਦੇਖੋ ਘਿਓ ਵੀ ਇਹਦੇ ਉੱਤੇ ਆ ਗਿਆ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਡਰਾਈ ਫਰੂਟ ਪਾਉਣਾ, ਇਹ ਤੁਹਾਡੀ ਮਰਜ਼ੀ ਹੈ। ਜੇ ਤਾਂ ਤੁਸੀਂ ਇਹਨੂੰ ਹਲਕਾ ਜਿਹਾ ਰੋਸਟ ਕਰਕੇ ਪਾਉਣਾ ਤਾਂ ਤੁਸੀਂ ਅੱਧਾ ਚਮਚ ਘਿਓ ਲੈ ਲਿਓ। ਸਾਰੇ ਡਰਾਈ ਫਰੂਟ ਜਿਹੜੇ ਤੁਹਾਡੇ ਕੋਲ ਅਵੇਲੇਬਲ ਆ, ਉਹ ਤੁਸੀਂ ਕੱਟ ਕੇ ਰੋਸਟ ਕਰਕੇ ਤੇ ਇਹਦੇ ਉੱਤੇ ਪਾ ਸਕਦੇ ਹੋ। ਮੈਂ ਬਿਨਾਂ ਰੋਸਟ ਕੀਤੇ ਹੀ ਇਹਦੇ ਉੱਤੇ ਪਾਤੇ ਸੀਗੇ। ਇਹ ਡਰਾਈ ਫਰੂਟ ਅਸੀਂ ਪਹਿਲਾਂ ਇਹਨੂੰ 5 ਕੁ ਮਿੰਟ, ਜਦੋਂ ਅਸੀਂ ਡਰਾਈ ਫਰੂਟ ਪਾਣੇ ਨੇ, ਜਦੋਂ ਅਸੀਂ ਇਹ ਗਰਮ-ਗਰਮ ਦੇ ਉੱਤੇ ਨਾ ਤੁਸੀਂ ਪਾਇਓ, 5 ਕੁ ਮਿੰਟ ਵੇਟ ਕਰ ਲਿਓ ਜਾਂ 2 ਕੁ ਮਿੰਟ ਕਰ ਲਿਓ। ਉਸ ਤੋਂ ਬਾਅਦ ਤੁਸੀਂ ਇਹਦੇ ਉੱਤੇ ਇਹ ਡਰਾਈ ਫਰੂਟ ਸਾਰੇ ਪਾ ਦਿਓ। ਜੇ ਤੁਸੀਂ ਰੋਸਟ ਵੀ ਕਰੋਗੇ ਤਾਂ ਵੀ ਜਦੋਂ ਅਸੀਂ ਕੇਕ ਟਿਨ 'ਚ ਸ਼ਿਫਟ ਕਰਦੇ ਹਾਂ ਤੇ ਅਸੀਂ ਉਸ ਤੋਂ ਬਾਅਦ ਹੀ ਇਹਦੇ ਤੇ ਡਰਾਈ ਫਰੂਟ ਪਾਉਣਾ। ਆਹ ਦੇਖੋ, ਇਸ ਤਰੀਕੇ ਨਾਲ ਸਾਡਾ ਤਿਆਰ ਹੋ ਜਾਏਗਾ। ਇਹ ਥੋੜ੍ਹਾ ਜਿਹਾ ਹਲੇ ਠੰਡੀ ਹੋਈ ਹੈ ਬਰਫੀ, ਹਲੇ ਪੂਰੀ ਤਰੀਕੇ ਨਾਲ ਸਾਡੀ ਠੰਡੀ ਨਹੀਂ ਹੋਈ। ਹੁਣ ਦੇਖੋ, ਅਸੀਂ ਇਹਨੂੰ 10-15 ਮਿੰਟ ਰੱਖਿਆ ਤੇ ਸਾਡੀ ਬਰਫੀ ਬਿਲਕੁਲ ਤਿਆਰ ਹੋ ਗਈ ਆ। ਹੁਣ ਅਸੀਂ ਇਹਨੂੰ ਜਿਸ ਤਰ੍ਹਾਂ ਦੇ ਪੀਸਿਸ ਚਾਹੁੰਦੇ ਹਾਂ, ਅਸੀਂ ਉੱਦਾਂ ਕੱਟ ਲਾਂਗੇ। ਮੈਂ ਇਹਦੇ ਸਕੁਏਅਰ ਪੀਸਿਸ ਚਾਹੁੰਦੀ ਹਾਂ ਥੋੜ੍ਹੇ ਜਿਹੇ, ਆਪਣਾ ਵੱਡੇ ਪੀਸਿਸ ਚਾਹੁੰਦੀ ਸੀ ਸਕੁਏਅਰ, ਤੇ ਮੈਂ ਉਹ ਆਪਣੇ ਇਹਦੇ ਕੱਟ ਲਏ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਛੋਟੇ ਵੱਡੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਕੱਟ ਸਕਦੇ ਹੋ। ਤੇ ਇਹ ਬਰਫੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਸਵਾਦ ਹੈ। ਜਿਨ੍ਹਾਂ ਨੂੰ ਥੋੜ੍ਹਾ ਜਿਹਾ ਲੱਗਦਾ ਹੈ ਕਿ ਔਖਾ, ਕਿ ਸਾਨੂੰ ਬਰਫੀ ਤਾਂ ਖਾਣ ਨੂੰ ਜੀ ਕਰਦਾ ਪਰ ਚਾਸ਼ਨੀ ਦਾ ਥੋੜ੍ਹਾ ਜਿਹਾ ਝੰਜਟ ਲੱਗਦਾ ਕਈ ਵਾਰੀ, ਤੇ ਇੱਦਾਂ ਤੁਸੀਂ ਬਣਾਓ, ਤੁਹਾਡੀ ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ। ਬਿਨਾਂ ਚਾਸ਼ਨੀ ਤੋਂ ਬਰਫੀ ਹੈ ਜਿਹੜੀ ਵੇਸਣ ਦੀ ਇੱਦਾਂ ਬਣਦੀ ਹੈ, ਚਾਸ਼ਨੀ ਦੇ ਨਾਲ ਬਰਫੀ ਕਿਵੇਂ ਬਣੂਗੀ ਉਹ ਵੀ ਮੈਂ ਤੁਹਾਨੂੰ ਬਣਾ ਕੇ ਜ਼ਰੂਰ ਦਿਖਾਊਂਗੀ।
ਬੇਸਨ ਦੀ ਬਰਫੀ 'ਚ ਅਸੀਂ ਚਾਸ਼ਨੀ ਇਸ ਕਰਕੇ ਪਾਉਂਦੇ ਹਾਂ ਕਿ ਸਾਡੀ ਬਾਈਂਡਿੰਗ ਬਣੀ ਰਵੇ, ਵੀ ਇਹ ਟੁੱਟੇ ਨਾ ਹੈ ਕਿਸ ਤਰ੍ਹਾਂ। ਤੁਹਾਡੇ ਸਾਹਮਣੇ ਆ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੀ ਹਾਂ, ਬਹੁਤ ਹੀ ਵਧੀਆ ਪੀਸ ਤਿਆਰ ਹੋਏ ਨੇ ਇਹਦੇ ਤੇ ਬਹੁਤ ਹੀ ਜ਼ਿਆਦਾ ਇਹ ਸੌਫਟ ਨੇ, ਮੂੰਹ 'ਚ ਜਾਂਦੇ ਹੀ ਘੁਲ। ਚਾਸ਼ਨੀ ਦੀ ਬਰਫੀ ਬਣਾਉਣ ਵੇਲੇ ਕਈ ਵਾਰੀ ਸਾਡੇ ਕੋਲ ਜਿਹੜੀ ਚਾਸ਼ਨੀ ਆ ਉਹ ਸਹੀ ਤਰੀਕੇ ਨਾਲ ਨਹੀਂ ਬਣਦੀ, ਤੇ ਇਹ ਜਿਹੜਾ ਕਹਿ ਲਓ ਕਿ ਬਹੁਤ ਹੀ ਸੌਖੀ, ਬਹੁਤ ਹੀ ਸਵਾਦ ਬਰਫੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹ ਜ਼ਰੂਰ ਘਰ ਬਣਾਇਓ, ਟਰਾਈ ਕਰਿਓ ਤੇ ਸਭ ਨੂੰ ਖਵਾਇਓ। ਆਹ ਦੇਖਿਓ, ਇਹਦੇ ਬਹੁਤ ਹੀ ਆਰਾਮ ਨਾਲ ਇਹ ਟੁੱਟ ਜਾਂਦੀ ਹੈ, ਕੋਈ ਹਾਰਡ ਨਹੀਂ ਹੈ ਔਰ ਬਹੁਤ ਹੀ ਸਵਾਦ ਬਣਦੀ ਹੈ। ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਾਏ ਬਾਏ।